ਨਾ
ਦੂਜਾ ਹਾਈ,
ਕਦਾਈ ਮੈਂ ਲਾ ਲੈਣੇ ਸੀ। ਚਲੋ।
ਤੀਜੇ ਹਾਈ ਚ ਆ। ਐ ਮੋਟੇ
ਹੂੰ ਓਏ ਪਾਣੀ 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 ਭਰਾਈਏ ਟਾਇਰਾਂ 'ਚ।
ਐ ਐ ਕਰ ਲੱਗ ਜਾਂਦਾ। ਆ ਚੌਦਾਂ ਨੂੰ ਨਹੀਂ ਗੋਲਦਾ। ਨਹੀਂ ਯਾਰ, ਤੂੰ ਚੌਦਾਂ ਵਾ। ਉਹ ਟਾਪ ਲੋ ਲਾ, ਮੈਂ ਕਹਿੰਦਾ ਟਾਪ ਲੋ ਲਾ।
ਆ ਟਾਪ ਲਾ ਕੇ ਵੇ, ਟਾਪ ਲਾ ਕੇ ਵੇ ਯਾਰ ਕੀ। Very good, very good.
ਅੱਜ ਆ ਗਏ ਬਾਈ ਅਸੀਂ ਖੇਤ ਆਪਦੇ, ਠੀਕ ਆ, ਤਵੀਆਂ ਲੈ ਕੇ ਟਰੈਕਟਰ ਨਾਲ। ਅਸੀਂ ਪਹਿਲਾਂ ਪਿਛਲੀ ਵੀਡੀਓ ਦੇ ਵਿੱਚ ਕਿਹਾ ਸੀਗਾ ਵੀ ਟਾਇਰ ਪਾਏ ਆ ਚੌਦਾਂ ਦੇ ਫੋਰਡ ਦੇ, ਤੇ ਚੈੱਕ ਕਰਾਂਗੇ ਕਿਹੜਾ ਗੇਅਰ ਚੱਕਦਾ ਤੇ ਲਾਉਣੇ ਆ ਜ਼ੋਰ, ਠੀਕ ਆ। ਇਹ ਸਾਡੀ ਵੀਡੀਓ ਸਿਰਫ ਫਨ ਵਾਸਤੇ ਆ, ਕੋਈ ਇਹੋ ਜਿਹਾ ਕੰਮ ਨਹੀਂ ਹੈ।
ਸਾਰੀਆਂ ਖੁੱਲ ਗਏ ਸਾਰੀਆਂ।
ਹੈ
ਕਿੰਨੇ ਟਾਇਰ ਹੋ ਗਏ ਆ? ਸਾਰੇ
ਸਾਰੀਆਂ ਖੋਲਤੀਆਂ।
ਨਹੀਂ, ਇੱਕ ਦੋ ਤਿੰਨ ਚਾਰ ਪੰਜ ਦੇ ਆ।
ਹਾਂ, ਕਹਿਣਾ ਚਾਹਣਾ ਕੁਛ ਕਿ ਨਹੀਂ ਹੈ? ਨਹੀਂ, ਚੱਲ ਗਏ।
ਛੱਤਰ ਪੈਣੇ, ਛੱਤਰ ਆਪਣੇ ਘਰੋਂ
ਛਿੱਤਰਾਂ ਦਾ ਪ੍ਰਬੰਧ ਹੋ ਰਿਹਾ ਇਹ।
ਐ ਨਾ ਪਾ, ਕੁੰਡੇ ਤੇ ਜ਼ੋਰ ਆਊ।
ਹਾਂ, ਉਹ
ਲ ਨ ਲੰਮਾ ਕਰ
ਉਹ ਲੰਮਾ ਕਰ ਸੰਗਲ, ਉਹ ਪਾ ਦਿੰਨੇ ਆ।
ਓਏ, ਭੂਸੇ ਘਰਾਂ ਚ ਹੁੰਦੇ ਨੂੰ ਵਾਲ ਮਾਰ, ਚੌਲਾ ਮਾਰੀ ਤਾਂ ਮੈਂ ਕੀ ਕਰਾਂ?
ਆ ਸਿੱਧਾ ਪਾ ਗਿਆ। ਛੱਡ ਦੇ।
ਓ ਗੁਰੂ ਇਹਨੂੰ ਵਾਲ ਮਾਰ, ਜਿਵੇਂ ਲੰਘਾਉਣ ਲੱਗਾ ਸੀ। ਹਾਂ ਹੁਣ ਪਾ, ਹੁਣ ਕੜੀ, ਉਹ ਕੜੀ ਦੇਣੀ,
ਉਹ ਵਾਲ ਪਾ ਵਿੱਚ ਉਹਦੇ। ਹਾਂ ਹੈ
ਕੜੀ ਨਹੀਂ, ਉਹ ਟੁੱਟ ਜਾਣਾ, ਕੜੀ ਨਹੀਂ ਟੁੱਟਦੀ ਹੁੰਦੀ।
ਬਸ।
ਇਹ ਉੱਲੂ ਹੀ ਰਹੋਗੇ ਤੁਸੀਂ ਸਾਰੀ ਉਮਰ।
ਉਹ ਗੁੱਲੂ ਦੇ ਆ ਫੜ ਸੰਗਲ ਯਾਰ।
ਮੈਂ ਤਾਂ ਪਹਿਲਾਂ
ਓ ਲੰਮਾ ਨਿੱਕਾ ਸੰਗਲ।
ਓ ਗੁਰੂਆ ਦੂਜਾ ਸੰਗਲ ਵੀ ਪਾ ਨਾਲ।
ਨਾ ਨਾ ਨਾ, ਅੱਗੇ
ਮੇਰੀ ਵੀਡੀਓ ਹਰ ਵਾਰੀ ਰਹਿ ਜਾਂਦੀ ਆ, ਮੈਂ ਵਿੱਚ ਨਹੀਂ ਆਉਂਦਾ ਕੈਮਰੇ ਦੇ।
ਬੰਦਾ ਸੰਗਲ ਪਾਉਣ ਵਾਲਾ ਵੀ ਮਾੜਾ ਹੀ ਆ।
ਮੇਰਾ ਜਿਗਰ ਇਹਦੇ ਲੱਤ ਮਾਰਾਂ ਪਹਿਲਾਂ ਮੈਂ।
ਲੱਤ ਹੁਣ ਆ ਆ ਫੱਟੀ ਲਾ ਦੇ,
ਪੱਟੀ ਲਾ ਦੇ।
ਫੱਟੀ ਚ ਪਾ ਲੈਂਦੇ ਜੇ ਫੱਟੀ ਪਾਉਣੀ ਹੁੰਦੀ ਤੇ।
ਜਿਆਦੇ ਲੰਮਾ ਨਹੀਂ ਹੋਏ, ਜਿਆਦਾ ਲੰਮਾ ਨਹੀਂ ਹੋ ਗਿਆ ਸੰਗਲ?
ਹੈ ਨਾ ਨਾ, ਲੰਮੇ ਦਾ ਕੋਈ ਨਹੀਂ ਆ, ਕੜੀ ਕੁੜੀ ਦਾ ਕੁੰਡਾ ਨਹੀਂ ਨਿਕਲਦਾ।
ਕੋਈ ਨਹੀਂ, ਫਿਰ ਵੇਖੀ ਜਾਊ।
ਉਹ ਇੱਧਰ ਪਾ ਕੇ ਮੈਂ ਕਾ
ਟਾਈਮ ਟੂਮ ਤਾਂ ਨਹੀਂ ਲਾਉਣਾ?
ਹਾਂ ਸਟਾਪ ਵਾਚ ਉਹ ਸਾਲੋ ਕੀ ਵੇਖਣਾ ਓਏ।
ਹਾਂ,
ਉਹ ਸਹੀ ਆ, ਇਹ ਨਾ ਅਗਲੀਆਂ ਅੱਗੇ ਰਹਿ ਜਾਣ। ਅੱਜ ਹੀ ਵੀਡੀਓ ਵੇਖੀ ਮੈਂ,
ਉਹ ਕਿਹੜੀਆਂ ਓਏ, ਕਿਹੜੀਆਂ?
ਅਗਲੀਆਂ ਅੱਗੇ ਰਹਿ ਜਾਣ, ਮਗਰਲੀਆਂ ਮਗਰ।
ਉਹ ਗੇੜਾ ਲਿਆਉਣਾ ਕਿੱਧਰ ਦੀ ਆ?
ਜਿਹੜਾ ਬਸ ਦੋ ਕਿੱਲਿਆਂ ਦਾ ਲਿਆਉਣਾ
ਚੱਲ ਚੱਲ ਠੀਕ ਆ, ਦੱਸੀ ਫਿਰ ਜੇ ਤੋਰ ਲੱਗੇ ਮੈਂ ਕਰ ਛੱਡ ਦੇਣੀ ਆ।
ਵਾ। ਠੀਕ ਖਿੱਚਾਂ।
ਦੂਜਾ ਹਾਈ ਇਹ ਆ, ਦੂਜਾ ਹਾਈ ਗੇਅਰ। ਸਾਲੋ ਜੇ ਪਤਾ ਲੱਗ ਗਿਆ ਨਾ ਜੁੱਤੀਆਂ ਬਹੁਤ ਪੈਣੀਆਂ ਕਿ ਨਹੀਂ?
ਵੇਖੀ ਜਾਊ ਫਿਰ ਕੀ ਬਣਦਾ।
ਓਵੇ ਪੁਲਿਸ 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 ਪੁਲਿਸ। ਇਹ ਵੀਡੀਓ ਅਸੀਂ ਸਾਂਭ ਕੇ ਤੇ ਲੁਕੋ ਕੇ ਰੱਖ ਲੈਣੀ ਆ। ਬਵੰਜਾ ਸਕਿੰਟ ਦੂਜੇ ਦੀ ਆ ਨਾ, ਆ ਬਾਂਗ ਪੈਂਦੀ ਆਉਂਦੀ ਆ। ਉਹ ਪੰਜ ਤੇ ਰੱਖੀ ਜਾਂਦਾ ਵੀਡੀਓ। ਚੱਲ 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 ਢੱਠਿਆ, ਚੱਲ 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 ਚੱਲ। ਹੈ ਨਹੀਂ ਟਾਪ ਲੋਚ ਕਿੱਥੇ ਰੇਸ ਚੱਕਰ ਹੀ ਨਹੀਂ ਬਣਦੇ, ਫਿਰ ਤਾਂ ਟਾਈਮ ਹੀ ਬਹੁਤ ਲੱਗ ਜਾਣਾ। ਨਹੀਂ ਲੈਂਦਾ ਨਾ ਤੀਜਾ ਹਨਾ। ਉਹ ਲਿਆ ਲਿਆ
ਲੈਫਟ ਹੀ ਮਾਰੀ ਜਾਂਦਾ।
ਟੰਡਾ ਕੀ ਖੜਕੂਗਾ?
ਉਹ ਤੀਜੇ ਤਾਂ ਉਹ
ਕੋਈ ਨਹੀਂ ਫਿਰ ਜੇ ਤੀ ਜੇ ਤੀਜਾ ਨਾ ਚੱਕਿਆ ਦੂਜੇ 'ਚ, ਉਹ ਜੇ ਤੀਜਾ ਨਾ ਚੱਕਿਆ ਫਿਰ ਦੂਜੇ 'ਚ, ਕੋਈ ਚੱਕਰ ਹੀ ਨਹੀਂ, ਜਿਹੜਾ ਮਰਜ਼ੀ ਲਾ ਲਈ।
ਦੂਜਾ ਲਾ ਲੂੰਗਾ। ਇਹ ਨੱਚਦਾ ਨਹੀਂ ਮਗਰੋਂ, ਉਹ ਭੈਣ ਦੇ ਮਗਰੋਂ ਹੀ ਨੱਚੀ ਜਾਂਦਾ।
ਰੇਤ ਵਾਵਾ ਕਰ ਦੇ, ਫਿਰ ਆਊਗਾ।
ਆ ਦੂਜਾ ਰੇਤ ਬੋਲ ਕਰੂੰ, ਫੱਟੀ ਲਾ।
ਉਹ ਲਾ ਦੇ ਲਾ ਦੇ ਲਾ ਦੇ ਲਾ ਦੇ।
ਉਹਦਾ ਫੁੱਲ।
ਲੈ ਮੈਂ ਰਾਹ ਤੇ ਲਾ ਲੂੰ, ਬੇਈਮਾਨ ਹੋ ਗਿਆ ਤੂੰ। ਜਿਵੇਂ ਅੱਗੇ ਨੱਚਦਾ ਸੀ ਮੈਂ ਲਾ ਲੈਣੇ ਸੀ। ਚਲੋ।
ਹੁਣ ਤਾਂ ਮੈਨੂੰ ਗਾਹ ਜਾ।
ਤੀਜੇ ਹਾਈ ਚ ਹੈ। ਇਹਨੂੰ ਬੰਦ ਕਰ ਦੇ ਫੋੜ ਨੂੰ। ਉਹ ਇੰਨਾ ਕਿੰਨਾ ਕੁ ਗਰਮ ਹੋ ਗਿਆ ਆ ਉੱਥੇ ਜੇ। ਉਹ ਕਰੀ ਬੰਦ, ਕਰੀ ਭੱਜ ਕੇ ਫੋੜ ਕਰੀ ਕਰੀ। ਮੋਟੇ ਨੂੰ ਕਹ ਰੇਸ ਨਾ ਘੱਟ ਕਰ।
ਆ ਆਇਆ ਦੋ ਦੋ ਤੇ, ਦੋ ਦੋ ਪੰਤਾਲੀ ਤੇ,
ਪਾਣੀ ਵੇਖ ਲਾ,
ਇਹ ਦੋ ਦੋ ਤੇ ਥੋੜਾ ਹੀ ਫਰਕ ਪਿਆ।
ਪਾਣੀ ਪਾ ਕੇ ਲਿਆਣਾ, ਪਾਣੀ ਪਾ ਕੇ ਲਿਆਣਾ।
ਹਾਂ, ਸੂਈ ਸੂਈ ਤਾਂ ਨਹੀਂ ਚੱਕੀ?
ਨਹੀਂ, ਉਹ ਪਾਣੀ ਜਿਹਾ ਡੋਲਦਾ ਮੈਂ
ਨਹੀਂ ਨਹੀਂ ਨਹੀਂ, ਕੋਈ ਚੱਕ।
ਉਹ ਕਿੰਨੇ ਦੇ ਆਏ?
ਉਹ ਦੋ ਦਸ ਤੇ ਆਇਆ, ਇਹ ਦੋ ਦੋ ਤੇ।
ਇਹ ਪਹਿਲਾਂ ਆ ਗਿਆ। ਥੋੜਾ ਸੰਗਲ ਥੋੜਾ ਕਰਦਾ।
ਮੈਂ ਛੋਟਾ ਕਰਾਂ।
ਹਾਂ, ਪਾ ਦੇ।
ਉਹ ਵੀਡੀਓ ਬਣਾਈ ਆ?
ਨਹੀਂ, ਕੱਲਾ ਪਾਵਾਂ।
ਨਹੀਂ, ਹੁਣ ਦੁਬਾਰਾ ਫੇਰ ਟਾਈਮ ਲਾਉਣਾ।
ਲਾ ਲਾਂਗੇ ਇੱਕ ਇੱਕ ਫੇਰ
ਫੋੜ ਪਾਈਏ ਹੁਣ, ਮੈਂ ਕਹਿੰਦਾ ਫਿਰ ਫੋੜ ਪਾਈਏ,
ਹੈ ਇਹਨੂੰ ਲਾ ਉੱਥੋਂ ਤੱਕ ਤੀਜੇ ਜਾਇਆ, ਫਿਰ ਦੂਜਾ ਲੈ ਲਿਆ।
ਤੀਜੇ ਜਾਇਆ ਸੀਗਾ।
ਮੈਂ ਕਹਿੰਦਾ ਫੋੜ ਪਾ ਲਈਏ ਉਦੋਂ ਨੂੰ।
ਇਹਨੂੰ ਗਿਣੀ ਨਾ ਕਿੰਨੇ ਕਿੰਨੇ ਉਹ ਨੇੜੇ ਅੱਗੋਂ ਚੱਕੀਆਂ ਗਈਆਂ।
ਸਾਲਾ ਟਾਈਮ ਟਾਈਮ ਤਾਂ ਲਾਇਆ ਨਹੀਂ ਮੈਂ, ਕੋਈ ਚੱਕਰ ਨਹੀਂ, ਚੱਕੀ ਨਹੀਂ ਜਾਣੀ, ਲੈਫਟ ਦਾ ਉਹ ਹੈ ਨਹੀਂ
ਨਹੀਂ, ਅੱਗੋਂ ਚੱਕੀਆਂ ਗਈਆਂ, ਨੇੜੇ ਹੋ ਗਿਆ।
ਹੁਣ।
ਹਾਂ, ਉਹ
ਚੱਲ ਐਂ ਕਰਾਂਗੇ, ਉੱਥੋਂ ਮਾਰ ਲੈਨੇ ਆ ਟਾਈਮ, ਇੱਥੋਂ ਇੱਥੋਂ ਲਾਇਆ ਟਾਈਮ ਆਪਾਂ,
ਉਹ ਕੁੱਚੀ ਹੋ ਗਈ ਨਾ।
ਹਾਂ ਇੱਥੋਂ ਲਾਇਆ ਟਾਈਮ ਹੁਣ ਆਪਾਂ।
ਇੱਥੇ ਇੱਥੇ ਲਾ ਲਾ ਯਾਰ ਆ ਮੋੜ ਤੇ।
ਬਾ ਠੀਕ ਆ। ਸੰਗ ਸੰਗਲ ਬਾਹਲਾ ਲੰਮਾ ਸੀ।
ਉਹ ਸੰਗਲ ਲੰਮਾ ਤਾਂ ਹੀ ਅਗਲੇ ਬੰਨੇ ਲੱਗਣੇ ਆ।
ਹਾਂ
ਹੁਣ ਅਗਲੇ ਪਾਸੇ ਭਾਵੇਂ ਘੱਟ ਹੋਵੇ, ਕਿੰਨੀਆਂ ਅੱਗੋਂ ਜਾਂਦੀਆਂ ਚੱਕੀਆਂ। ਸੰਗਲ ਲੰਮੇ ਜੀ ਪੱਟ ਨਹੀਂ ਆ।
ਹਾਂ,
ਆ ਦੋ ਗੇੜਿਆਂ ਮਾਰਿਆ ਉਹਨੇ, ਤਵੀਆਂ ਚੰਗੀਆਂ ਸਾਂਭੀਆਂ ਪਈਆਂ ਤੇ ਇੱਧਰ ਲਾ ਕੇ।
ਆ ਜਾ ਹੈਪੀ ਨੂੰ ਕਹਿ ਤੂੰ ਵੀ। ਨਹੀਂ ਛੁਰਾ, ਬਹੁਤ ਲੱਗ ਬਹੁਤ ਲੱਗਦੀਆਂ ਆਉਂਦੀਆਂ, ਉਹੀ ਲੱਗਦਾ ਤੈਨੂੰ ਮੋਟੇ
ਮੋਟਾ ਕਦੋਂ ਹੋਈ ਜਾਂਦਾ? ਉਹ ਨਹੀਂ, ਅੱਗੋਂ ਬਹੁਤ ਗਾਸੀਆਂ ਗਈਆਂ,
ਹੈਂ।
ਅੱਗੋਂ ਬਹੁਤ ਚੱਕੀਆਂ ਗਈਆਂ। ਇੱਧਰ ਆਇਆ, ਇੱਧਰ।
ਇਹਦੇ ਆਵਾਜ਼ ਜੀ ਵਾਵਾ ਆਊਗੀ।
ਇਹ ਇਹ ਮਾਰੀ ਜਾਂਦਾ ਇੱਧਰ।
ਹੋਰ ਆ ਲੱਗਿਆ ਗੇੜਾ ਛੁਰਾ ਓਏ,
ਕਿੰਨੇ ਚ ਕਿੰਨੇ?
ਹੈਂ ਇੱਕ ਛੱਬੀ ਚ। ਉਹ ਰੇਸ ਰੱਖ ਮਾੜੀ ਜੀ,
ਇੱਕ ਚ।
ਬੋਰਡ ਦੇ ਮਾਰ ਛੋਟਾ ਸੰਗਲ ਮਾਰ, ਵੱਡੇ ਜੋਰ।
ਇੰਨਾ ਹੀ ਇੰਨਾ ਹੀ ਪਾਉਣਾ ਕੱਲਾ, ਉੱਥੋਂ ਹੀ ਕੱਢਣਾ ਬਸ।
ਓਏ ਜ਼ੋਰ ਇਹ ਤੇ ਕਾਹਦਾ ਪੈਣਾ, ਅੱਗੋਂ ਤਾਂ ਚੱਕੀਆਂ ਗਈਆਂ।
ਫੇਰ ਪਾ, ਫੇਰ ਲੈ ਜੰਨੇ ਆ ਭੈਣ ਦੇ ਕੁੱਤੇ।
ਨਹੀਂ ਨਹੀਂ, ਉਹ ਸੰਗਲ ਛੋਟਾ ਹੋ ਗਿਆ।
ਇਹ ਪਾਣੀ ਭਰਿਆ ਹੋਇਆ ਟਾਇਰਾਂ 'ਚ। ਨਹੀਂ ਯਾਰ।
ਹਾਂ ਐ ਮੋਟੇ
ਹੂੰ ਓਏ
ਆਏ ਐ ਕਰ ਲੱਗ ਜਾਂਦਾ।
ਆ ਚੌਦਾਂ ਨੂੰ ਨਹੀਂ ਗੋਲਦਾ।
ਪਾਣੀ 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 ਭਰਾਈਏ ਟਾਇਰਾਂ 'ਚ।
ਨਹੀਂ ਯਾਰ
ਤੂੰ ਚਲਾ ਵਾ।
ਉਹ ਟਾਪ ਲੋ ਲਾ, ਮੈਂ ਕਹਿੰਦਾ ਟਾਪ ਲੋ ਲਾ।
ਆ ਟਾਪ ਲਾ ਕੇ ਵੇ, ਟਾਪ ਲਾ ਕੇ ਵੇ ਯਾਰ ਕੀ।
ਇਹ ਮੈਨੂੰ ਰੇਸ ਬਹੁਤ ਆ ਸਾਲੇ ਦੀ, ਉਹੀ ਪਤਾ ਲੱਗਦਾ ਐ
ਉਹ ਟਾਈਮ ਟੂਮ ਨਹੀਂ ਲਾਇਆ
ਜਾਣ ਦੇ ਕੋਈ ਚੱਕਰ।
ਸਾਲੋ, ਚੱਜ ਨਾਲ ਮੂੰਹ ਤੇ ਘੇਰਾ ਵਗ ਜਾਣਾ ਸੀ।
ਟਾਈਮ ਹੀ ਟਾਈਮ ਆ।
ਚੱਲ
ਉਹ ਸਟਾਰਟ ਕਰ ਲਾ।
ਕਿਰਾਇਆ ਕਿਰਾਇਆ ਲਵਾਉਣਾ ਸੀ ਇੰਨੇ ਬਹਾਨੇ।
ਇਹ ਤੇਰੀ ਵੀਡੀਓ ਚੱਲੀ ਜਾਂਦੀ ਹੈ ਨਾ? ਵੀਡੀਓ ਚੱਲੀ ਜਾਂਦੀ ਹੈ, ਪਤਾ ਲੱਗ ਹੀ ਜਾਣਾ ਆਪਾਂ ਨੂੰ ਕਿੰਨੇ ਸਕਿੰਟ ਹੋ ਗਏ ਆ। ਪੰਤਾਲੀ ਸਕਿੰਟ ਹੋ ਗਏ। ਉਹਦੀ ਸਟਾਰਟ ਕੀਤੀ ਹੈ ਜਾਂ ਚੱਲਣ ਲੱਗੀ?
ਨਹੀਂ, ਇਹ ਤਾਂ ਪਹਿਲਾਂ ਦੀ ਕੀਤੀ ਵੀ, ਪਹਿਲਾਂ ਦੀ। ਉਹ ਵਿੱਚ ਮੈਨੇਜ ਹੋ ਜਾਊਗਾ।
ਬੈ ਕਰ ਲਾਂਗੇ, ਬੈ ਕਰ ਲਾਂਗੇ। ਹੁਣ ਸਟਾਰਟ ਹੀ ਆ।
ਹੂੰ
ਐਚ ਆਉਂਦਾ ਏ ਹਨਾ। ਲੈ ਮੈਂ ਵੀਡੀਓ ਬਣਾਉ ਜਿਹੜਾ ਕੰਮ ਕਰਨਾ।
ਨੱਚਦਾ ਆਉਂਦਾ ਅੱਗੋਂ ਇਹ। ਇਹ ਹਵਾ ਘਟਾਈਏ ਸ਼ੁਰਾ।
ਹਵਾ ਜ਼ਿਆਦੇ ਆਪਾਂ ਹਾਂ ਹੂੰ
ਉਹ ਜਮਾਂ ਓਏ ਐਂ ਕਰਦੇ ਆ, ਆਹ ਗੇੜਾ ਲਾ ਕੇ ਨਾ ਜਮਾਂ ਲਿਫਾਂ ਲਾ ਦਈਏ ਟਾਇਰ,
ਹੱਥ ਭਰ ਲਾਂਗੇ।
ਜਿਹੜੇ ਪਲਕ ਪਲਕ ਬਹਿੰਦੇ ਹੀ ਜਾਣ।
ਓਏ ਉਹ ਤੱਪੜ ਵਾਹਣ ਦੀ ਲੈ ਕੇ ਵੇਖੀ, ਜਿਹੜਾ ਪਹਿਲਾਂ ਹੀ ਵੇਖੀ ਆਉਂਦਾ ਗਾ ਮੈਂ ਨੱਚਦਗਾ।
ਓਏ ਇੱਕ ਭੁਰ ਗਈ ਆ ਸਾਲੋ, ਸੰਗਲ ਮੇਲਾ ਨੱਪਿਆ ਗਿਆ ਦੂਜਾ ਉੱਥੇ।
ਲਾਓ ਚਲੋ, ਚੱਲ ਗਏ ਘਰੇ।
ਕਿੱਥੇ?
ਹੋ ਗਿਆ ਕੰਮ, ਹੋ ਗਿਆ ਕੰਮ।
ਇੱਥੇ ਜੇ ਸੁੱਟਿਆ ਸੀ ਮੈਂ
ਵੀਡੀਓ 'ਚ ਵੇਖ ਲੈਨੇ ਆ।
ਵੀਡੀਓ ਕੀ ਦੱਸਣਾ। ਆ ਗਿਆ ਥੱਲੇ।
ਹੁਣ ਕੀ ਰਾਇਆ
ਚਲੋ ਚਲੋ, ਚੱਲ ਗਏ, ਦੇ ਦਾ ਵਾਹਣ ਦੀ ਵਾਹਣ ਗੁੰਨ ਤਾਂ
ਆ ਫੜ, ਮੈਂ ਉਧਰ ਲਾ ਆਵਾਂ ਜਿੱਧਰ ਗੇੜਾ ਲਾਉਣਾ ਸੀ ਇੱਕ।
ਐਵੇਂ ਲਾਇਆ ਵੇ।
ਨਹੀਂ ਸਾਲਿਆ, ਜਿਹੜਾ ਵਾਟਰ ਨਾਲ ਲਾਉਣਾ ਸੀ ਇੱਕ ਗੇੜਾ।
ਕਰਦੇ ਬੰਦ ਕਿ ਨਹੀਂ? ਅੱਛਾ,
ਉਹ ਤਾਂ ਲਾ।
ਨਹੀਂ, ਉਹ ਮੁੜ ਕੇ ਲੈ ਗਿਆ ਦੂਜੇ ਦੇ ਵੇਖੀ ਆਉਂਦਾ ਗਾ ਵਾਹਣ।
ਉਹ ਪਰਲੇ ਚ ਉਧਰ ਆ ਜਾਓ ਫਿਰ।
ਹਾਂ, ਤੱਪੜ ਤੱਪੜ ਵਾਲੇ ਵੇਖ ਬੁੜਕਦਾ ਉਹ ਤਵੀਆਂ ਪਾੜ ਪੂੜ।
ਵੀਡੀਓ ਫਿਰ ਚੱਲੀ ਜਾਂਦਾ ਈ।